ਔਰ ਜਿਹੜੇ ਸਾਡੇ ਮੌਜੂਦਾ MPA ਸਾਹਿਬ ਨੇ, ਅੱਜ ਜਿਹੜੇ ਪਾਰਲੀਮਾਨੀ ਸੈਕਟਰੀ ਬਣ ਕੇ ਆਏ ਨੇ, ਸ਼ਾਇਦ ਉਹਨਾਂ ਨੇ ਇਹ ਸਾਡੇ ਵਡਾਲਾ ਸੰਧਵਾਂ ਨਾਲ ਇਹ ਪਿਆਰ ਕੀਤਾ ਕਿ ਜਿਨ੍ਹਾਂ ਸਾਨੂੰ ਵੋਟ ਦਿੱਤੇ ਨੇ, ਨੈਕਸਟ ਜਿਹੜਾ ਨਾ ਦੁਬਾਰਾ ਸਾਡਾ ਨਾਂ ਨਾ ਲੈਣ।
ਇਹ ਸਾਡਾ ਕੋਈ ਅਦਾਵਤ ਲਈ ਜਾ ਰਹੀ ਹੈ, ਜਿਹੜਾ ਰੋਡ ਤੋੜ ਕੇ ਤੇ ਪਰੇਸ਼ਾਨ ਕੀਤਾ ਗਿਆ ਸਾਰਿਆਂ ਨੂੰ ਸਾਨੂੰ। ਤੇ ਬੜੀ ਮਿਹਰਬਾਨੀ ਸਰਕਾਰ ਹੈ, ਜਿਹੜਾ ਸਾਡਾ ਰੋਡ ਹੈ ਨਾ, ਇਹਨੂੰ ਜਲਦੀ ਤੋਂ ਜਲਦੀ ਬਣਵਾਇਆ ਜਾਏ ਤੇ ਪੁਖਤਾ ਤਰੀਕੇ ਨਾਲ ਬਣਵਾਇਆ ਜਾਏ। ਇਹ ਬਣਦਾ ਨਹੀਂ ਪਿਆ ਸਹੀ ਜਿਵੇਂ ਬਣਦਾ ਪਿਆ।
ਸਭ ਤੋਂ ਮੇਨ ਚੀਜ਼ ਇਹਦਾ ਦੇਖੋ ਮਟੀਰੀਅਲ ਕੀ ਲੱਗਾ, ਦੋ ਸੂਤਰ ਦਾ ਇਹਦੇ ਵਿੱਚ ਲੱਗਾ ਹੈ ਸਰੀਆ ਜਿਹੜਾ ਕਿ ਦੋ ਸੂਤਰ ਦਾ ਕਿਸੇ ਵੀ ਸੂਰਤ ਦੇ ਉੱਤੇ ਮੇਨ GT road ਦੇ ਉੱਤੇ ਕਾਬਲੇ ਕਬੂਲ ਨਹੀਂ ਹੁੰਦਾ। ਪਹਿਲੇ ਨੰਬਰ ਤੇ ਤੇ ਇੰਜੀਨੀਅਰ ਦੀ ਇਹ ਨਾਅਹਿਲੀ ਹੈ, ਦੂਸਰੇ ਨੰਬਰ ਤੇ ਠੇਕੇਦਾਰ ਦੀ। ਇਹਨੂੰ ਤਕਰੀਬਨ ਇੱਕ ਮਹੀਨਾ ਹੋ ਗਿਆ, ਦਰਮਿਆਨ ਦੇ ਵਿੱਚ ਤੁਸੀਂ ਰੋਡ ਚੈੱਕ ਕਰ ਸਕਦੇ ਹੋ, ਤਿੰਨ ਤੋਂ ਚਾਰ ਪੁਲੀਆਂ ਜਿਹੜੀਆਂ ਸਾਡੀਆਂ ਵੇਸਟ ਹੋ ਗਈਆਂ। ਮਰੀਅਮ ਨਵਾਜ਼ ਸਾਹਿਬਾ ਨੇ, ਸਾਡੀਆਂ ਵਜ਼ੀਰ ਆਲਾ ਪੰਜਾਬ ਨੇ, ਉਹਨਾਂ ਤੱਕ ਰਿਕੁਐਸਟ ਅਸੀਂ ਪਹੁੰਚਾਉਣਾ ਚਾਹੁੰਦੇ ਹਾਂ ਕਿ ਖੁਦਾਰਾ ਵਡਾਲਾ ਸੰਧਵਾਂ ਦੀ ਆਵਾਮ, ਅਗਰ ਤੁਹਾਨੂੰ ਕਿਸੇ ਵੋਟ ਦੀ ਜ਼ਰੂਰਤ ਹੈ ਤੇ, ਅਗਰ ਨਹੀਂ ਤੇ ਚਲੋ ਕੋਈ ਗੱਲ ਨਹੀਂ, ਅਗਰ ਵੋਟ ਕਿਸੇ ਨਾਲ ਲੈਣਾ ਹੈ ਤੇ ਇਹੋ ਜਿਹੇ MPA, ਇਹੋ ਜਿਹੇ ਜਿਹੜੇ ਤੁਹਾਡੇ ਇੱਥੇ ਥੱਲੇ ਜਿਹੜੇ ਬੰਦੇ ਕੰਮ ਕਰਦੇ ਨੇ, ਖੁਦਾਰਾ ਇਹਨਾਂ ਦੇ ਉੱਤੇ ਨਜ਼ਰ ਰੱਖੀ ਜਾਏ। ਤੇ ਅਗਰ ਇੰਜੀਨੀਅਰ ਕੋਈ ਕਾਬਲ ਹੁੰਦਾ, ਕੋਈ ਠੇਕੇਦਾਰ ਬੰਦੇ ਦਾ ਪੁੱਤਰ ਹੁੰਦਾ, ਤੇ ਇਹ ਜਿਹੜਾ ਸੀ ਨਾ ਇੱਕ ਕਿਸੇ ਸੂਰਤ ਵੀ ਇਹਨੂੰ 3.5 ਫੁੱਟ ਉੱਚੀ ਨਹੀਂ ਕਰ ਸਕਦਾ। ਤੁਸੀਂ ਚੈੱਕ ਕਰ ਲਵੋ ਕੈਮਰੇ ਦੇ ਨਾਲ, ਇਹ ਉਹਦੇ ਨਾਲੋਂ ਕੋਈ 2 ਫੁੱਟ ਉੱਚੀ ਹੈ। ਇਹਨੂੰ ਬਣਾਉਣਾ ਕਿਸੇ ਨਹੀਂ। ਇਹ ਪਾਣੀ ਫੇਰ ਸਾਡਾ ਜਿਹੜਾ ਘਰਾਂ ਦੇ ਵਿੱਚ ਹੀ ਜਾਣਾ। ਇਹ ਘਰਾਂ ਤੋਂ ਹੁੰਦਿਆਂ, ਯਾਨੀ ਇਸ ਪੁਲੀ ਦਾ ਸਾਨੂੰ ਨੁਕਸਾਨ ਹੈ, ਫਾਇਦਾ ਕੋਈ ਨਹੀਂ।
ਪੂਰੇ ਮਹੱਲੇ ਦਾ ਪਾਣੀ ਸਾਡਾ ਅੱਜ ਸਾਡੇ ਘਰ ਵਾਲੀ ਸਾਈਡ ਤੇ ਸਾਰਾ ਆ ਕੇ ਸਾਡੇ ਘਰ ਦੇ ਅੱਗੋਂ ਨਿਕਲਦਾ ਪਿਆ ਤੇ ਸਾਰੇ ਸਾਨੂੰ ਆ ਕੇ ਗਾਲਾਂ ਵੀ ਕੱਢਦੇ, ਰੋਡ ਤੋਂ ਲੰਘਦੇ ਵੀ ਗਾਲਾਂ ਕੱਢਦੇ ਨੇ ਤੇ ਗੱਲਾਂ ਵੀ ਕਰਕੇ ਜਾਂਦੇ ਨੇ ਜੀ ਇਹ ਪਾਣੀ ਬੰਦ ਕਰੋ, ਬੰਦ। ਅਸੀਂ ਬੰਦ ਕਰਦੇ ਜੀ, ਸਾਰਾ ਪਾਣੀ ਸਾਡੇ ਘਰ ਦੇ ਅੰਦਰ ਚਲਾ ਜਾਏਗਾ।
ਇਹ ਸਾਡਾ ਰੋਡ ਹੈ, ਕੋਈ ਮਰੀਜ਼ ਆ ਰਿਹਾ, ਕੋਈ ਮੁਸਾਫਰ ਆ ਰਿਹਾ, ਕੋਈ ਪਹਿਲੀ ਵਾਰੀ ਆ ਰਿਹਾ। ਇਸ ਪਾਸੇ ਟਾਊਨ ਦੇ ਵਿੱਚੋਂ ਦੀ ਰਾਹਾਂ ਨੇ, ਲੋਕਾਂ ਦੀਆਂ ਰਾਹ ਪੁੱਟ ਘੱਤੇ ਨੇ, ਨੀਹਾਂ ਸੁੱਟ ਛੱਡੇ ਨੇ ਵੱਡੀਆਂ ਬੱਸਾਂ ਵਾਲੇ। ਆਏ ਦਿਨ ਕੋਈ ਨਾ ਕੋਈ ਟਰੱਕ ਉਲਟਿਆ ਹੁੰਦਾ ਹੈ। ਉਹ ਟਰੱਕ ਵਾਲੇ ਫਸ ਜਾਂਦੇ ਨੇ ਵਿਚਾਰੇ, ਕ੍ਰੇਨ ਵਾਲਿਆਂ ਨੂੰ 20-20, 50-50 ਹਜ਼ਾਰ ਰੁਪਈਆ ਦੇ ਕੇ ਆਪਣੇ ਟਰੱਕ ਕਢਾਉਂਦੇ ਨੇ। ਉਹ ਵਿਚਲਾ ਰੋਡ ਹੈ, ਤ੍ਰੈ ਪੁਲੀਆਂ ਟੁੱਟ ਗਈਆਂ ਨੇ, ਇੱਧਰ ਦਾ ਵਿਚਲਾ ਟਾਊਨ ਵਾਲਾ ਰਸਤਾ ਸਾਰਾ ਤੋੜ ਛੱਡਿਆ। ਨੁਕਸਾਨ ਤੇ ਸਾਡੇ ਵਡਾਲੇ ਦਾ ਹੋਣ ਡਿਆ ਨਾ। 5 ਲੱਖ ਦਾ ਸਾਨੂੰ ਫਾਇਦਾ ਦੇ ਕੇ 5 ਕਰੋੜ ਦੇ ਥੱਲੇ ਸਾਨੂੰ ਇਹਨਾਂ ਲੈ ਆਂਦਾ।
ਇਹਦਾ ਕੋਈ ਮਾਂ ਪਿਓ ਬਣੇ ਕੋਈ, ਮਤਲਬ ਜਦੋਂ ਵੋਟ ਲੈਣ ਦਾ ਟਾਈਮ ਹੁੰਦਾ, ਉਦੋਂ ਤਾਂ ਸਾਰੇ ਆ ਜਾਂਦੇ ਨੇ, ਬਾਬਾ ਜੀ ਸੁਣਾਓ, ਬਾਬਾ ਜੀ ਆਓ ਤੇ ਆਓ, ਤੇ ਜਦੋਂ ਬਾਬੇ ਦੇ ਘਰ ਮੁਸੀਬਤ ਪਈ ਹੈ ਤੇ ਉਹ ਪੁੱਛਦਾ ਹੀ ਨਹੀਂ।
ਓ ਚੱਲ ਮੇਲੇ ਨੂੰ ਚੱਲੀਏ।
ਮੈਂ ਨੁਮਾਨ ਇਜਾਜ਼। ਦੇਸ ਪੰਜਾਬ ਦੇ ਸਾਰੇ ਹੀ ਰੰਗ ਘਰ ਬੈਠਿਆਂ ਮੇਲਾ ਨਿਊਜ਼ ਵੇਖਣ ਲਈ ਅੱਜ ਹੀ ਸਬਸਕ੍ਰਾਈਬ ਕਰੋ, ਬਲਕਿ ਮੈਂ ਤੇ ਕਹਿਣਾ ਹੁਣੇ ਹੀ ਕਰੋ।
ਮੇਲੇ ਨੂੰ ਚੱਲੀਏ, ਹਾਏ ਚੱਲ ਮੇਲੇ ਨੂੰ ਚੱਲੀਏ।
او چل میلے نوں چلیے۔
بسم اللہ الرحمن الرحیم۔ ਲੋ ਜੀ ਪਿਆਰਿਓ, ਅਸੀਂ ਅੱਜ ਤੁਹਾਨੂੰ ਨਾਲ ਲੈ ਕੇ ਤੇ ਤਹਿਸੀਲ ਡਸਕਾ ਦੇ ਇੱਕ ਵੱਡੇ ਕਸਬੇ ਵਡਾਲਾ ਸੰਧਵਾਂ ਆਏ ਹੋਏ ਹਾਂ। ਪਿਆਰਿਓ, ਇਹ ਕਸਬਾ ਵਡਾਲਾ ਸੰਧਵਾਂ ਜਿਹੜਾ ਹੈ, ਇਹ ਗੁਜਰਾਂਵਾਲਾ ਤੋਂ ਪਸਰੂਰ ਜਿਹੜੀ ਸੜਕ ਜਾਂਦੀ ਹੈ ਨਾ, ਮੇਨ ਸ਼ਾਹਰਾਹ, ਜਿਹਨੂੰ ਡਿਫੈਂਸ ਰੋਡ ਵੀ ਆਖਿਆ ਜਾਂਦਾ ਹੈ, ਇਹ ਉਸ ਸੜਕ ਦੇ ਉੱਤੇ ਵਾਕਿਆ ਹੈ। ਪਿਆਰਿਓ, ਇਸ ਮੇਨ ਰੋਡ ਦੇ ਉੱਤੋਂ ਜਿੰਨੀਆਂ ਸਾਡੀਆਂ ਮਾਜ਼ੀ ਦੀਆਂ ਜੰਗਾਂ ਹੋਈਆਂ ਨੇ, ਉਹਨਾਂ ਜੰਗਾਂ ਦੇ ਵਿੱਚ ਜਿਹੜੀ ਟ੍ਰੈਫਿਕ ਲੰਘਦੀ ਰਹੀ ਹੈ, ਸਾਡੇ ਪਾਕਿਸਤਾਨ ਆਰਮੀ ਦੀ ਕੁਮਕ ਤੇ ਰਸਦ ਜਾਂਦੀ ਰਹੀ ਹੈ, ਉਹ ਸਾਰੀਆਂ ਗੱਡੀਆਂ ਇਸੇ ਰੋਡ ਤੋਂ ਲੰਘ ਕੇ ਜਾਂਦੀਆਂ ਰਹੀਆਂ ਨੇ। ਇਸ ਸੜਕ ਦੇ ਉੱਤੇ ਇੱਕ ਪੁਲੀ ਜ਼ੇਰੇ ਤਾਮੀਰ ਹੈ, ਜਿਹੜੀ ਕਿ ਕੋਈ ਗੁਜ਼ਸ਼ਤਾ 15-16 ਦਿਨਾਂ ਤੋਂ ਜ਼ੇਰੇ ਤਾਮੀਰ ਹੈ। ਕੰਮ ਤਰੱਕੀਆਤੀ ਕਰਵਾਣਾ ਸਾਡੀ ਮੋਹਤਰਮਾ ਵਜ਼ੀਰ ਆਲਾ ਪੰਜਾਬ ਮਰੀਅਮ ਨਵਾਜ਼ ਸ਼ਰੀਫ ਸਾਹਿਬਾ ਦਾ ਚੂੰਕਿ ਇੱਕ ਵਿਜ਼ਨ ਹੈ, ਅਸੀਂ ਇਹਨੂੰ ਸਰਾਹਨੇ ਆਂ, ਲੇਕਿਨ ਇੱਕ ਮੇਨ ਸ਼ਾਹਰਾਹ ਨੂੰ ਬੰਦ ਕਰ ਦੇਣਾ ਤਰੱਕੀਆਤੀ ਕੰਮ ਦੀ ਆੜ ਦੇ ਵਿੱਚ, ਇਹ ਆਵਾਮ ਦੇ ਨਾਲ ਬਹੁਤ ਵੱਡਾ ਜ਼ੁਲਮ ਹੈ। ਸਾਹਿਬੋ, ਇਹ ਜਿਹੜੀ ਗੁਜਰਾਂਵਾਲਾ ਤੋਂ ਪਸਰੂਰ ਜਾਂਦੀ ਹੈ ਮੇਨ ਸ਼ਾਹਰਾਹ, ਇਸ ਸ਼ਾਹਰਾਹ ਦੇ ਉੱਤੇ ਵਾਕਿਆ ਕਸਬਾ ਵਡਾਲਾ ਸੰਧਵਾਂ ਦੇ ਮਰਕਜ਼ ਦੇ ਵਿੱਚ ਪੂਰੀ ਸੜਕ ਨੂੰ ਪੁੱਟ ਕੇ ਇੱਕ ਪੁਲੀ ਤਾਮੀਰ ਕੀਤੀ ਜਾ ਰਹੀ ਹੈ, ਜਿਹਦੇ ਤਾਮੀਰ ਕਰਨ ਦਾ ਅੰਦਾਜ਼ ਇੰਤਹਾਈ ਗੈਰ ਇਖਲਾਕੀ ਔਰ ਗੈਰ ਕਾਨੂੰਨੀ ਹੈ। ਸਾਹਿਬੋ, ਚਾਹੀਦਾ ਤੇ ਇਹ ਸੀ ਨਾ ਕਿ ਅੱਧੀ ਸੜਕ ਨੂੰ ਖੋਦਿਆ ਜਾਂਦਾ ਔਰ ਉਸ ਪਾਸੇ ਪਹਿਲੇ ਪੁਲੀ ਬਣਾਈ ਜਾਂਦੀ, ਫਿਰ ਦੂਸਰੀ ਅੱਧੀ ਸੜਕ ਜਿਹੜੀ ਹੈ ਉਹਨੂੰ ਖੋਦ ਕੇ ਉਸ ਪਾਸੇ ਪੁਲੀ ਤਾਮੀਰ ਕੀਤੀ ਜਾਂਦੀ, ਤਾਂ ਕਿ ਬਾਕੀ ਅੱਧੀ ਸੜਕ ਤੋਂ ਟ੍ਰੈਫਿਕ ਗੁਜ਼ਰਦੀ ਰਹਿੰਦੀ। ਲੇਕਿਨ ਇਹ ਠੇਕੇਦਾਰ ਜਿਹੜਾ ਆਪਣੇ ਆਪ ਨੂੰ ਗੌਰਮੈਂਟ ਦਾ ਬਹੁਤ ਮਨਜ਼ੂਰ ਨਜ਼ਰ ਤੇ ਪਸੰਦੀਦਾ ਸ਼ਖਸ ਕਰਾਰ ਦਿੰਦਾ ਹੈ, ਉਹਨੇ ਇੱਕ ਮਿਸਤਰੀ ਸਿਰਫ ਲਾਇਆ ਹੋਇਆ ਹੈ ਔਰ ਗੁਜ਼ਸ਼ਤਾ 15 ਦਿਨਾਂ ਤੋਂ ਪੂਰੀ ਸੜਕ ਪੁੱਟ ਦਿੱਤੀ ਗਈ ਹੋਈ ਹੈ। ਟ੍ਰੈਫਿਕ ਮੇਨ ਸ਼ਾਹਰਾਹ ਦੇ ਉੱਤੇ ਚੱਲ ਹੀ ਨਹੀਂ ਸਕਦੀ, ਯਾਨੀ ਗੁਜਰਾਂਵਾਲਿਓਂ ਜਿਹਨੇ ਪਸਰੂਰ ਜਾਣਾ ਹੈ, ਉਹ ਪਿੰਡ ਦੇ ਵਿੱਚੋਂ ਲੰਘ ਰਿਹਾ ਹੈ। ਯਾਨੀ ਪਿੰਡ ਵਡਾਲਾ ਸੰਧਵਾਂ ਜਿਹੜਾ ਹੈ, ਉਹਦੇ ਵਿੱਚੋਂ ਦੀ ਤਮਾਮ heavy traffic, light transport vehicles, ਤਮਾਮ ਪਬਲਿਕ ਟਰਾਂਸਪੋਰਟ ਜਿਹੜੀ ਹੈ ਉਹਦੇ ਵਿੱਚੋਂ ਗੁਜ਼ਰ ਰਹੀ ਹੈ, ਪਿੰਡ ਦੇ ਵਿੱਚੋਂ। ਹੁਣ ਪਿੰਡ ਦੀ ਇੱਕ ਬਿਲਕੁਲ ਨਵੀਂ ਸੜਕ ਬਣੀ ਸੀ, ਜਿਹੜੀ ਕਿ ਚੰਦ ਮਹੀਨੇ ਪਹਿਲੇ ਬਣਾਈ ਗਈ ਸੀ। ਉਹ ਸੜਕ ਜਿਹੜੀ ਹੈ ਪਿਆਰਿਓ, ਉਹ ਜਗ੍ਹਾ ਜਗ੍ਹਾ ਤੋਂ ਟੁੱਟ ਗਈ ਹੈ। ਹੈਵੀ ਟ੍ਰੈਫਿਕ ਦੇ ਗੁਜ਼ਰਨ ਦੇ ਨਾਲ ਬਿਜਲੀ ਦੀਆਂ ਤਾਰਾਂ ਜ਼ਮੀਨ ਤੇ ਡਿੱਗੀਆਂ ਹੋਈਆਂ ਨੇ। ਸਾਹਿਬੋ, ਇੱਕ ਨਵੀਂ ਪੁਲੀ ਪਿੰਡ ਦੇ ਵਿੱਚ ਬਣਾਈ ਗਈ ਸੀ, ਉਹ ਵੀ ਟੁੱਟ ਗਈ ਏ, ਤੁਹਾਨੂੰ ਉਹ ਵੀ ਦਿਖਾਨੇ ਆਂ। ਇਸ ਪਿੰਡ ਦੇ ਵਸਨੀਕ ਜਿਹੜੇ ਕਿ ਸਾਡੇ ਪਰਮਾਨੈਂਟ ਵਿਊਅਰਸ ਨੇ, ਸਾਡੇ ਬੜੇ ਪਿਆਰੇ ਵੇਖਣ ਵਾਲੇ ਨੇ, ਉਹਨਾਂ ਨੇ ਸਾਨੂੰ ਕਈ ਦਿਨਾਂ ਤੋਂ ਫੋਨ ਕਰ ਕਰ ਕੇ ਇੱਥੇ ਆਉਣ ਦੀ ਦਾਵਤ ਦਿੱਤੀ ਕਿ ਤੁਸੀਂ ਇੱਥੇ ਆਓ ਤੇ ਆ ਕੇ ਦੇਖੋ ਭਈ ਸਿਰਫ ਇਸ ਪਿੰਡ ਵਡਾਲਾ ਸੰਧਵਾਂ ਦੇ ਜਿਹੜੇ ਹਜ਼ਾਰਾਂ ਮਕੀਨ ਨੇ, ਉਹ ਹੀ ਤੰਗ ਨਹੀਂ, ਬਲਕਿ ਆਲਾ ਦੁਆਲਾ ਤਮਾਮ ਇਲਾਕਾ ਜਿਹੜਾ ਹੈ, ਲੋਕ ਪਰੇਸ਼ਾਨ ਨੇ। ਸ਼ਾਦੀ ਵਿਆਹ ਜਿਹੜੇ ਨੇ, ਉਹਨਾਂ ਦਾ ਮੌਸਮ ਹੈ, ਨਾ ਇੱਥੋਂ ਬਰਾਤਾਂ ਗੁਜ਼ਰ ਸਕਦੀਆਂ ਨੇ, ਨਾ ਕਿਸੇ ਦਾ ਕੋਈ ਬਿਮਾਰ ਹਸਪਤਾਲ ਪਹੁੰਚ ਸਕਦਾ ਹੈ। ਕਈ ਕਈ ਘੰਟੇ ਇੱਥੇ ਟ੍ਰੈਫਿਕ ਜੈਮ ਰਹਿੰਦੀ ਹੈ, ਕੋਈ ਟ੍ਰੈਫਿਕ ਚਲਾਉਣ ਵਾਲਾ ਵੀ ਨਹੀਂ ਹੈਗਾ। ਪਿਆਰਿਓ, ਆਓ ਤੁਹਾਨੂੰ ਇਸ ਪਿੰਡ ਦੇ ਕੁਝ ਵਸਨੀਕਾਂ ਦੇ ਨਾਲ ਮਿਲਵਾਈਏ, ਤੁਹਾਨੂੰ ਮੌਕਾ ਦਿਖਾਈਏ ਕਿ ਕਿੱਥੇ ਉਹ ਪੁਲੀ ਤਾਮੀਰ ਕੀਤੀ ਜਾ ਰਹੀ ਹੈ ਔਰ ਕਿਸ ਤਰ੍ਹਾਂ ਗੁਜਰਾਂਵਾਲਾ ਦਾ ਰਾਬਤਾ ਪਸਰੂਰ ਦੇ ਨਾਲ ਬਿਲਕੁਲ ਮੁਨਕਤਾ ਕਰ ਦਿੱਤਾ ਗਿਆ ਹੈ ਔਰ ਕਿਸ ਤਰ੍ਹਾਂ ਟ੍ਰੈਫਿਕ ਪੈਲੀਆਂ ਦੇ ਵਿੱਚੋਂ, ਗਿਰਦੋ ਨਵਾਹ ਚ ਜਿਹੜੇ ਖੇਤ ਨੇ, ਉਹਨਾਂ ਖੇਤਾਂ ਦੇ ਵਿੱਚੋਂ, ਪਿੰਡ ਦੇ ਵਿੱਚ ਅੰਦਰੂਨੀ ਸੜਕਾਂ ਦੇ ਵਿੱਚੋਂ ਗੁਜ਼ਰ ਰਹੀ ਹੈ ਔਰ ਹੈਵੀ ਟ੍ਰੈਫਿਕ, ਵੱਡੇ ਟਰਾਲਰ ਉਹ ਗੁਜ਼ਰ ਰਹੇ ਨੇ। ਲੋਕਾਂ ਦੇ ਕਾਰੋਬਾਰ ਤਬਾਹ ਹੋ ਗਏ ਨੇ। 15-20 ਦਿਨਾਂ ਦੇ ਵਿੱਚ ਲੋਕਾਂ ਇੱਥੇ ਸਾਨੂੰ ਦੱਸਿਆ ਕਿ ਸਾਡੀਆਂ ਦੁਕਾਨਾਂ ਤੇ ਕੋਈ ਗਾਹਕ ਨਹੀਂ ਆਂਦਾ, ਕਿਉਂਕਿ ਗਿਰਦੋ ਨਵਾਹ ਤੇ ਜਿਸ ਕਦਰ ਦਿਹਾਤ ਨੇ, ਕਸਬਾਤ ਨੇ, ਉਹ ਲੋਕ ਸ਼ਹਿਰ ਆ ਹੀ ਨਹੀਂ ਸਕਦੇ। ਰਾਬਤਾ ਹੀ ਮੁਨਕਤਾ ਹੋ ਗਿਆ, ਕੱਟ ਆਫ ਕਰਕੇ ਰੱਖ ਦਿੱਤਾ ਹੈ ਇਸ ਟੋਏ ਨੇ, ਜਿਹੜਾ ਕਿ 15-20 ਦਿਨਾਂ ਦਾ ਕਛੂਏ ਦੀ ਚਾਲ ਤਾਮੀਰ ਕੀਤਾ ਜਾ ਰਿਹਾ ਹੈ ਔਰ ਹਾਲੀ ਵੀ ਨੇੜੇ ਜਾਪਦਾ ਨਹੀਂ ਕਿ ਛੇਤੀ ਪੁਲੀ ਤਾਮੀਰ ਹੋ ਜਾਏਗੀ ਔਰ ਜਾਨ ਇਸ ਇਲਾਕੇ ਦੇ ਆਵਾਮ ਦੀ ਛੁੱਟ ਜਾਏਗੀ। ਆਓ ਤੁਹਾਨੂੰ ਕੁਝ ਮਨਾਜ਼ਰ ਦਿਖਾਈਏ ਕਿ ਇਹ ਪੁਲੀ ਜਿੱਥੇ ਤਾਮੀਰ ਹੋ ਰਹੀ ਹੈ, ਉੱਥੇ ਕੀ ਬਣਿਆ ਹੈ ਔਰ ਆਲੇ ਦੁਆਲੇ ਲੋਕ ਜਿਹੜੇ ਵਸਦੇ ਨੇ, ਉਹਨਾਂ ਦੀਆਂ ਕੀ ਸ਼ਿਕਾਇਤ ਨੇ। ਸਾਹਿਬੋ, ਇੱਥੇ ਕੁਝ ਲੋਕ ਸਾਡੇ ਦੋਸਤ ਮੌਜੂਦ ਨੇ, ਇਸੇ ਪਿੰਡ ਦੇ ਹੀ ਵਸਨੀਕ, ਜਿਹੜੇ ਕਿ ਬੜੇ ਪਰੇਸ਼ਾਨ ਨੇ ਇਸ ਪੁਲੀ ਦੀ ਤਾਮੀਰ ਦੀ ਵਜ੍ਹਾ ਤੋਂ, ਜਿਨ੍ਹੇ ਸਾਰੀ ਟ੍ਰੈਫਿਕ ਦੇ ਵਿੱਚ ਰੁਕਾਵਟ ਪੈਦਾ ਕੀਤੀ ਹੋਈ ਹੈ। ਆਓ ਤੁਹਾਨੂੰ ਉਹਨਾਂ ਦੇ ਨਾਲ ਮਿਲਵਾਨੇ ਆਂ।
ਇਹ ਪੁਲੀ ਦਾ ਕੰਮ ਇਹਨਾਂ ਨੇ ਸ਼ੁਰੂ ਕੀਤਾ ਹੈ, ਜਿਹਦੀ ਕਿ ਜ਼ਰੂਰਤ ਨਹੀਂ ਸੀ ਹੈ ਮੌਕੇ ਤੇ ਬਣਨ ਵਾਸਤੇ, ਠੀਕ ਹੈ। ਅੱਗੇ 8 ਇੰਚ ਦਾ ਪਾਈਪ ਹੈ, ਇੱਕ 13 ਇੰਚ ਦਾ ਪਾਈਪ ਹੈ, ਉਹਦੇ ਲਈ 4 ਫੁੱਟ ਦੀ ਪੁਲੀ ਇਹਨਾਂ ਨੇ ਬਣਾਉਣੀ ਸ਼ੁਰੂ ਕੀਤੀ ਹੈ, ਠੀਕ ਹੈ। ਔਰ ਜਿਹਦਾ ਕੋਈ ਹੋਮਵਰਕ ਨਹੀਂ ਕੀਤਾ ਗਿਆ ਕਿ ਇਹਦਾ ਹੋਮਵਰਕ ਕਿਸ ਤਰ੍ਹਾਂ ਹੋਣਾ ਚਾਹੀਦਾ, ਕੰਮ ਦੀ ਕੀ ਡਿਜ਼ਾਈਨਿੰਗ ਹੈ, ਕੀ ਹੈ, ਕੀ ਨਹੀਂ ਹੈ। ਕੋਈ ਵੀ ਇਹਦਾ ਜਿਹੜਾ ਕੰਮ ਕਰਨ ਦਾ ਤਰੀਕਾਕਾਰ ਜਿਹੜਾ ਹੈ ਨਾ, ਉਹ ਅਖਤਿਆਰ ਨਹੀਂ ਕੀਤਾ ਗਿਆ ਕਿ ਇਸ ਤਰ੍ਹਾਂ ਕੰਮ ਹੋਣਾ ਚਾਹੀਦਾ, ਠੀਕ ਹੈ। ਔਰ ਇਹ 5 ਫੁੱਟ ਦੀ ਪੁਲੀ ਜਿਹੜੀ ਇਹਨਾਂ ਨੇ ਤਿਆਰ ਕੀਤੀ ਹੈ, ਇਹ جیہڑی بنائی اے، اور اگے جیہڑے جیہدے چ پانی جا رہیا اے، اوہ 13 انچ دی پلی اے، 13 انچ the pipe اے جیہدے وچ پانی جا رہیا، ٹھیک اے۔ اور ایہدے لئی پورے روڈ نوں اس طرح بلاک کر دتا گیا اے، جیہدی وجہ توں پورے پنڈ نوں ایہدا اینا کو نقصان ہو رہیا بہت زیادہ۔
پہلی گل تے ایہہ وے ਜੀ ਕਿ ਮਾਸ਼ਾਅੱਲਾ ਪਹਿਲਾਂ ਅਗਰ ਥੋੜ੍ਹਾ ਥੋੜ੍ਹਾ ਜਿਹਾ ਬੈਕਗਰਾਉਂਡ ਤੇ ਜਾਇਆ ਜਾਏ ਤੇ ਇੱਥੇ ਪਾਣੀ ਖਲੋਤਾ ਰਹਿੰਦਾ ਹੁੰਦਾ ਸੀ। ਅੱਛਾ ਪ੍ਰੋਜੈਕਟ ਸ਼ੁਰੂ ਕੀਤਾ ਜਿੰਨੇ ਵੀ ਕੀਤਾ, ਉਹਨੇ ਆਪਣੇ ਵੱਲੋਂ ਕੋਸ਼ਿਸ਼ ਕੀਤੀ ਕਿ ਅੱਛਾ ਹੀ ਇਹਨੂੰ ਮੈਂ ਕਰਾਂ, ਲੇਕਿਨ ਪਤਾ ਨਹੀਂ ਕਿਹੜੀ ਤਾਖੀਰ ਹੈ, ਕੋਈ ਸਮਝ ਤੋਂ ਬਾਹਰ ਹੈ, ਕੋਈ ਸਮਝ ਤੋਂ ਬਾਹਰ ਹੀ ਸਾਰਾ ਕੰਮ ਹੋਣ ਡਿਆ। ਇਹ ਆਪਣੇ ਨਾਲ ਦੁਕਾਨ ਹੈ, ਮਾਸ਼ਾਅੱਲਾ ਕੋਈ 16-17 ਦਿਨ ਹੋ ਗਏ ਨੇ, ਅਸੀਂ ਇੰਝ ਹੀ ਬਿਲਕੁਲ ਬੰਦ ਬਾਉਂਡ ਹੋ ਕੇ ਬਹਿ ਰਹੇ ਹਾਂ। ਕੋਈ ਸਮਝ ਤੋਂ ਬਾਹਰ ਹੈ ਕੰਮ ਸਾਰਾ। ਤੇ ਆਲਾ ਹੁਕਾਮ ਅੱਗੇ ਇਹੋ ਹੀ ਅਪੀਲ ਹੈ ਕਿ ਜਿਹੜਾ ਨਾ ਇਹਨੂੰ ਜਲਦੀ ਤੋਂ ਜਲਦੀ ਜਿਹੜਾ ਨਾ ਤਾਮੀਰ ਕੀਤਾ ਜਾਏ, ਜਿੰਨੀ ਜਲਦੀ ਹੋ ਸਕਦਾ ਹੈ ਇਹਦੀ ਤਾਮੀਰ ਜਿਹੜੀ ਨਾ ਹੋਏ, ਕਿਉਂਕਿ ਲੋਕ ਬੜੇ ਪਰੇਸ਼ਾਨ ਨੇ ਵਿਚਾਰੇ।
ਤੇ ਚਾਹੀਦਾ ਸੀ ਕਿ ਤਾਂ ਰਾਹ ਬਣਾ ਦਿੰਦੇ ਤਾਂ ਬਾਅਦ ਚ ਬਣਾ ਦਿੰਦੇ। ਮੁੜ ਅਸਲ ਜਿਹੜਾ ਕੰਮ ਹੁੰਦਾ ਇਹਦਾ ਹਾਈਵੇ ਦਾ, ਉਹ ਤੇ ਇਹੀ ਕੰਮ ਹੁੰਦਾ। ਆਹ ਤਾਂ ਨਹੀਂ ਕਿਤੇ ਵੇਖਿਆ ਯਾਰ, ਰਸਤਾ ਦੁਆਲੇ ਦੇ ਛੱਡਦੇ ਨੇ, ਪੱਕਾ ਬਣਾ ਕੇ ਦਿੰਦੇ ਨੇ ਤੇ ਫਿਰ ਪੁੱਟਦੇ ਨੇ, ਉਂਝ ਤੇ ਪੁੱਟਦੇ ਹੀ ਕਿਤੇ ਵੀ ਨਹੀਂ ਜਿੱਥੇ ਵੀ ਵੇਖਿਆ। ਇਹ ਇੱਥੇ ਹੀ ਸਿਰਫ ਹੋਇਆ ਇੰਜ।
ਕੰਮ ਦਾ ਕੀ ਹਾਲ?
ਕੰਮ ਮਜ਼ਾ ਹੈ, ਮਜ਼ੇ ਨਾਲ ਕੋਈ ਟੋਕਰੀ ਕਰ ਛੱਡਿਆ, ਦਿਹਾੜੀ ਕਰ ਛੱਡਿਆ, ਕੋਈ ਥੋੜ੍ਹਾ ਕੋਈ ਥੋੜ੍ਹਾ ਨਾ ਕੀਤਾ ਕੰਮ ਤੇ ਇੱਕ ਦਿਹਾੜੀ ਦਾ ਕੰਮ ਸੀ ਜਿਹੜਾ ਸੀ ਹੁਣ ਹੋਣਾ ਸੀ ਹੁਣ।
ਹਾਂਜੀ, ਇਹ ਜਨਾਬ ਮੇਨ ਰੋਡ ਹੈ, ਇਹਨੂੰ 15-20 ਦਿਨ ਟੁੱਟਿਆਂ ਸਾਰਾ ਹੋ ਗਏ ਨੇ ਤੇ ਸਾਰਾ ਬਾਜ਼ਾਰ ਜਿਹੜਾ ਵਿਚਲਾ ਟੁੱਟ ਗਿਆ, ਇਹ ਸਾਈਡ ਤੋਂ ਵੀ ਆਂਦਾ, ਇੱਧਰੋਂ ਟੁੱਟ ਗਿਆ ਤੇ ਇਹਦਾ ਹਾਲਾਂ ਕੋਈ ਜ਼ਿੰਮੇਦਾਰ ਨਹੀਂ ਬਣਦਾ ਪਿਆ। ਇਹ ਪੁਲੀ ਤੁਸੀਂ ਵੇਖ ਲਓ, 2-2 3-3 ਫੁੱਟ ਚੁੱਕੀ ਪਈ ਹੈ ਤੇ ਇਸ ਤਰ੍ਹਾਂ ਪੁਲੀ ਬਣਦੀ ਨਹੀਂ ਹੈ। ਅਸਾਂ ਸਾਰੀ ਜ਼ਿੰਦਗੀ ਦੇ ਵਿੱਚ ਪਹਿਲੀ ਵਾਰੀ ਇਹ ਪੁਲੀ ਵੇਖੀ ਹੈ ਜਿਹੜੀ ਦੋਵਾਂ ਪਾਸੋਂ ਮੁਕੰਮਲ ਤੋੜੀ ਹੈ ਤੇ ਅੱਧੀ ਪੁਲੀ ਬਣਦੀ ਹੈ, ਅੱਧੀ ਜਿਹੜੀ ਹੈ ਦੁਬਾਰਾ ਬਣਦੀ ਹੈ। ਤੇ ਹਾਲਾਂ ਵੀ ਇਹਦਾ ਕੋਈ ਅਸਾਰ ਨਹੀਂ ਹੈ ਕਿ 15-20 ਦਿਨ ਚਾਲੂ ਹੋ ਜਾਵੇਗਾ। ਸਾਰਾ ਬਾਜ਼ਾਰ ਉਧਰੋਂ ਇੱਧਰੋਂ ਸਾਰਾ ਟੁੱਟਾ ਪਿਆ ਹੈ। ਤੇ ਬਰਾਏ ਮਿਹਰਬਾਨੀ ਜਨਾਬ ਸਾਡੇ ਤੇ ਰਹਿਮ ਕੀਤਾ ਜਾਏ, ਪਿੰਡ ਤੇ ਰਹਿਮ ਕੀਤਾ ਜਾਏ। ਜਿਹੜਾ ਬੰਦਾ ਹੀ ਬਣਾ ਰਿਹਾ ਹੈ, ਉਹਦੇ ਅਗਰ ਉਹਦੀ ਮਿਹਰਬਾਨੀ ਹੈ ਕਿ ਇਹਨੂੰ ਮੁਕੰਮਲ ਕਰਾਏ ਤੇ ਸਹੀ ਤਰ੍ਹਾਂ ਕਰਾਏ। ਇਸ ਤਰ੍ਹਾਂ ਨਹੀਂ ਬਣਨਾ, ਇਹਨੇ ਖਲੋਣਾ ਹੀ ਨਹੀਂ ਹੈ। ਇਹ ਜੋ ਵੱਡੇ ਟਰੱਕ ਆਣੇ ਨੇ, ਇਹ ਜਿਹੜੀ ਪੁਲੀ ਹੈ ਪਿੱਛਾਂ ਨੂੰ ਧਿੱਕਤ ਨਹੀਂ ਹੈ, ਥੱਲੇ ਜਾਂ ਰੱਦੇ ਲੱਗੇ ਨੇ ਜਿਹੜੇ ਆ, ਇਹਨੇ ਨਹੀਂ ਖਲੋਣਾ ਹੈ। ਤੇ ਫਿਰ ਇਹ ਹਾਲਾਤ ਸਾਡੇ ਫਿਰ ਇਹ ਹੀ ਖਰਾਬ ਨੇ। ਤੇ ਹਾਲਾਂ ਇਹ ਮਿੱਟੀ ਦੇ ਵਿੱਚ ਏਡਾ ਏਡਾ ਲੋਡ ਆਉਂਦਾ ਹੈ, ਕਿਸ ਤਰ੍ਹਾਂ ਇਹਨੂੰ ਬਰਦਾਸ਼ਤ ਕਰਾਂਗੇ ਅਸੀਂ? ਤੇ ਬਰਾਏ ਮਿਹਰਬਾਨੀ ਜਨਾਬ ਸਾਡੇ ਤੇ, ਵਡਾਲੇ ਵਾਲਿਆਂ ਤੇ, ਬਾਜ਼ਾਰ ਵਾਲਿਆਂ ਤੇ ਮਿਹਰਬਾਨੀ ਕੀਤੀ ਜਾਏ, ਤਾਜਰਾਂ ਤੇ ਮਿਹਰਬਾਨੀ ਕੀਤੀ ਜਾਏ। ਸਭ ਬੰਦੇ ਬਹੁਤ ਜ਼ਿਆਦਾ ਪਰੇਸ਼ਾਨ ਨੇ। ਤੇ ਤੁਹਾਡੀ ਮਿਹਰਬਾਨੀ ਸਰਕਾਰ, ਤੁਸੀਂ ਆਏ ਹੋ ਤੇ ਤੁਸੀਂ ਸਾਡੀ ਗੱਲ ਆਵਾਜ਼ ਉਤਲੇ ਤੱਕ ਪਹੁੰਚਾਓਗੇ ਤੇ ਉਹਦਾ ਜਿਹੜਾ ਨਾ ਜਲਦੀ ਤੋਂ ਜਲਦੀ ਕੰਮ ਜਿੰਨੀ ਵੀ ਹੋ ਸਕੇ ਉਹਨਾਂ ਦਾ ਮਿਹਰਬਾਨੀ ਕਰਾਓ ਸਾਡੇ ਤੇ। ਜਨਾਬ, ਰੋਡ ਜਿੱਦਣ ਦਾ ਇਹ ਪੁਲੀ ਟੁੱਟੀ ਹੈ ਨਾ, ਇਹ ਪਿਛਲਾ ਬਾਜ਼ਾਰ ਸਾਰਾ ਟੁੱਟ ਗਿਆ, ਪੁਲੀਆਂ ਡਬਲ ਡਬਲ ਟੁੱਟ ਗਈਆਂ ਨੇ। ਇਹ ਪਾਸਿਓਂ ਜਿਹੜਾ ਰਸਤਾ ਹੈ ਉਹ ਵੀ ਸਾਰਾ ਬੰਦ ਹੈ। ਉੱਥੇ ਟਰੱਕ ਵੱਡੇ ਵੱਡੇ ਡਿੱਗ ਪੈਂਦੇ ਨੇ, ਉਹ ਉਲਟ ਜਾਂਦੇ ਨੇ। ਕੱਲ੍ਹ ਵੀ ਦੋ ਤਿੰਨ ਟਰੱਕ ਬਦਲੇ ਫਸੇ ਰਹੇ ਨੇ ਤੇ ਬੰਦੇ ਬਹੁਤ ਜ਼ਿਆਦਾ ਪਰੇਸ਼ਾਨ ਨੇ, ਇਲਾਕੇ ਵਾਲੇ ਬੰਦੇ ਜਿਹੜੇ ਨੇ।
ਬਹੁਤ ਪਰੇਸ਼ਾਨ ਹੈ ਸਾਰੇ ਦਿਨ। ਤੇ ਏਧਰ ਵਾਲੇ ਪਾਸੇ ਜੋ ਰਸਤਾ ਖਰਾਬ ਹੈ, ਉਧਰੋਂ ਵੀ ਨਹੀਂ ਕੋਈ ਚੀਜ਼ ਗੁਜ਼ਰ ਸਕਦੀ। ਮਰੀਅਮ ਸਾਹਿਬ ਨਾਲ ਜਨਾਬ ਸਾਡੀ ਇਹ ਰਿਕੁਐਸਟ ਹੈ ਕਿ ਇਹ ਜਲਦੀ ਤੋਂ ਜਲਦੀ ਸਾਡਾ ਰੋਡ ਸਹੀ ਤਰ੍ਹਾਂ ਬਣਵਾਇਆ ਜਾਵੇ ਤੇ ਉਸ ਤੋਂ ਬਾਅਦ ਇਹਦੇ ਜਿਹੜੇ ਨਾ ਸਹੀ ਬਣਾਈ ਜਾਵੇ ਆ। ਤੇ ਜਦੋਂ ਇਹ ਕੈਮਰੇ ਵਾਲੇ ਆਉਂਦੇ ਨੇ, ਜਿਹੜੇ ਤੁਸੀਂ ਆਏ ਹੋ, ਤੇ ਇਹ ਬੰਦੇ ਲੱਗੇ ਨੇ ਦਾਬਣੇ ਵਾਲੇ, ਲੱਗ ਜਾਂਦੇ ਨੇ, ਬਾਅਦ ਵਿੱਚ ਜਦੋਂ ਮਰਜ਼ੀ ਆਪਣੀ ਮਰਜ਼ੀ ਕਰਕੇ ਛੁੱਟੀ ਕਰਕੇ ਟੁਰ ਜਾਂਦੇ ਨੇ। ਤੇ ਇਸ ਤਰ੍ਹਾਂ ਕੰਮ ਨਹੀਂ ਹੁੰਦੇ ਆ ਰੋਡਾਂ ਦੇ। ਇਹ ਸਾਡਾ ਕੋਈ ਅਦਾਵਤ ਲਈ ਜਾ ਰਹੀ ਹੈ, ਜਿਹੜਾ ਇਹ ਰੋਡ ਤੋੜ ਕੇ ਤੇ ਪਰੇਸ਼ਾਨ ਕੀਤਾ ਗਿਆ ਸਾਰਿਆਂ ਨੂੰ ਸਾਨੂੰ। ਤੇ ਬੜੀ ਮਿਹਰਬਾਨੀ ਸਰਕਾਰ ਹੈ, ਜਿਹੜਾ ਸਾਡਾ ਰੋਡ ਹੈ ਨਾ, ਇਹਨੂੰ ਜਲਦੀ ਤੋਂ ਜਲਦੀ ਬਣਵਾਇਆ ਜਾਏ ਤੇ ਪੁਖਤਾ ਤਰੀਕੇ ਨਾਲ ਬਣਵਾਇਆ ਜਾਏ। ਇਹ ਬਣਦਾ ਨਹੀਂ ਪਿਆ ਸਹੀ ਜਿਵੇਂ ਬਣਦਾ ਪਿਆ।
ਭਾਈ ਜਾਨ, ਗੱਲ ਇਸ ਤਰ੍ਹਾਂ ਹੈ ਕਿ ਅਸੀਂ ਵਡਾਲੇ ਦੇ ਰਿਹਾਇਸ਼ੀ ਹਾਂ ਔਰ ਵਡਾਲਾ ਸੰਧਵਾਂ ਇੱਕ ਬੜਾ ਵੱਡਾ ਕਸਬਾ ਹੈ ਔਰ ਮਾਸ਼ਾਅੱਲਾ ਤੁਸੀਂ ਵੀ ਜਾਣਦੇ ਹੋ, ਵੇਖਦੇ ਹੋ, ਬਾਜ਼ਾਰ ਹੈ ਬੜਾ ਵੱਡਾ। ਔਰ ਇਹ ਅੱਲਾ ਅੱਲਾ ਕਰਦੇ ਆ, ਜਿਹੜੇ ਬਾਜ਼ਾਰ ਦੇ ਵਿੱਚ ਦੋ ਰੋਡ ਨੇ ਨਾ ਮੇਨ, ਇੱਕ ਦੀਨਾ ਨਗਰ ਰੋਡ ਤੇ ਇੱਕ ਬਾਜ਼ਾਰ ਦਾ ਮੇਨ ਰੋਡ ਜਿਹੜਾ, ਇਹ ਮੇਰਾ ਖਿਆਲ ਆਂਦਾ ਕਿ ਕਮੋ ਬੇਸ਼ 2 ਸਾਲ ਦੀ ਮਿਹਨਤ ਦੇ ਨਾਲ, ਬੰਦਿਆਂ ਦੀ ਚੋਖੀ ਜਿਹੀ ਜਿਹੜੀ ਹੈ ਨਾ ਕੋਸ਼ਿਸ਼ ਦੇ ਨਾਲ ਇਹ ਸਬੱਬ ਬਣਿਆ ਸੀ ਕਿ ਇਹ ਰੋਡ ਬਣਿਆ। ਹੁਣ ਮੌਜੂਦਾ ਇਹ ਜਿਹੜੀ ਸੂਰਤ ਹਾਲ ਬਣੀ ਹੈ, ਲੇਕਿਨ ਇਹ ਜਿਹੜੀ ਸਾਡੀ ਪੁਲੀ ਬਣੀ ਹੈ ਨਾ, ਇਹ ਪੁਲੀ ਠੀਕ ਹੈ, ਜ਼ਰੂਰਤ ਹੈ ਸੀ, ਲੇਕਿਨ ਪੁਲੀ ਕਿਸੇ ਇੰਜੀਨੀਅਰਿੰਗ ਦੇ ਲੈਵਲ ਤੇ ਨਹੀਂ ਬਣੀ। ਯਾਨੀ ਕਿਸੇ ਵੀ ਸੂਰਤ ਦੇ ਉੱਤੇ ਇਹਨੂੰ ਤੁਸੀਂ ਬਾਈ ਰੋਡ ਐਕਸੈਪਟ ਨਹੀਂ ਕਰ ਸਕਦੇ। ਇਹਦਾ ਇਹ ਵੇ ਕਿ ਸਭ ਤੋਂ ਮੇਨ ਚੀਜ਼ ਇਹਦਾ ਵੇਖੋ ਮਟੀਰੀਅਲ ਕੀ ਲੱਗਾ, ਦੋ ਸੂਤਰ ਦਾ ਇਹਦੇ ਵਿੱਚ ਲੱਗਾ ਹੈ ਸਰੀਆ ਜਿਹੜਾ ਕਿ ਦੋ ਸੂਤਰ ਦਾ ਕਿਸੇ ਵੀ ਸੂਰਤ ਦੇ ਉੱਤੇ ਮੇਨ ਜੀਟੀ ਰੋਡ ਦੇ ਉੱਤੇ ਕਾਬਲੇ ਕਬੂਲ ਨਹੀਂ ਹੁੰਦਾ। ਪਹਿਲੇ ਨੰਬਰ ਤੇ ਤੇ ਇੰਜੀਨੀਅਰ ਦੀ ਇਹ ਨਾਅਹਿਲੀ ਹੈ, ਦੂਸਰੇ ਨੰਬਰ ਤੇ ਠੇਕੇਦਾਰ ਦੀ। ਇਹਨੂੰ ਤਕਰੀਬਨ ਇੱਕ ਮਹੀਨਾ ਹੋ ਗਿਆ, ਦਰਮਿਆਨ ਦੇ ਵਿੱਚ ਤੁਸੀਂ ਰੋਡ ਚੈੱਕ ਕਰ ਸਕਦੇ ਹੋ, ਤਿੰਨ ਤੋਂ ਚਾਰ ਪੁਲੀਆਂ ਜਿਹੜੀਆਂ ਸਾਡੀਆਂ ਵੇਸਟ ਹੋ ਗਈਆਂ ਨੇ। ਔਰ ਜਿਹੜੇ ਸਾਡੇ ਮੌਜੂਦਾ ਐਮਪੀਏ ਸਾਹਿਬ ਨੇ, ਅੱਜ ਜਿਹੜੇ ਪਾਰਲੀਮਾਨੀ ਸੈਕਟਰੀ ਬਣ ਕੇ ਆਏ ਨੇ, ਸ਼ਾਇਦ ਉਹਨਾਂ ਨੇ ਇਹ ਸਾਡੇ ਵਡਾਲਾ ਸੰਧਵਾਂ ਨਾਲ ਇਹ ਪਿਆਰ ਕੀਤਾ ਕਿ ਜਿਨ੍ਹਾਂ ਸਾਨੂੰ ਵੋਟ ਦਿੱਤੇ ਨੇ, ਨੈਕਸਟ ਜਿਹੜਾ ਨਾ ਦੁਬਾਰਾ ਸਾਡਾ ਨਾਂ ਨਾ ਲੈਣ। ਇਹਦਾ ਇਹ ਮਸਲਾ ਹੈ ਕਿ ਵੇਖੋ ਤੁਸੀਂ, ਇਹ ਜਿਹੜਾ ਬੜਾ ਵੀ ਹੋਇਆ 2 ਲੱਖ ਦਾ, 3 ਲੱਖ ਦਾ ਕੰਮ ਹੋਏਗਾ, ਸਾਡਾ 4 ਤੋਂ 5 ਕਰੋੜ ਦਾ ਕੰਮ ਜਿਹੜਾ ਨਾ ਉਹ ਜ਼ਾਇਆ ਇਹਨਾਂ ਕਰ ਛੱਡਿਆ। ਵਡਾਲਾ ਸੰਧਵਾਂ ਦੇ ਨਾਲ ਇਹ ਬੜੀ ਵੱਡੀ ਜਿਹੀ ਜ਼ਿਆਦਤੀ ਹੈ। ਬਰਾਏ ਮਿਹਰਬਾਨੀ ਅਸੀਂ ਤੁਹਾਡੇ ਮੀਡੀਆ ਦੇ ਵਸਾਤਤ ਨਾਲ ਇਹ ਉੱਤੋਂ ਜਿਹੜੇ ਅੱਛੇ ਜਿਹੇ ਅਹੁਦੇਦਾਰਾਨ ਨੇ, ਮਰੀਅਮ ਨਵਾਜ਼ ਸਾਹਿਬਾ ਨੇ, ਸਾਡੀਆਂ ਵਜ਼ੀਰ ਆਲਾ ਪੰਜਾਬ ਨੇ, ਉਹਨਾਂ ਤੱਕ ਰਿਕੁਐਸਟ ਅਸੀਂ ਪਹੁੰਚਾਉਣਾ ਚਾਹੁੰਦੇ ਹਾਂ ਕਿ ਖੁਦਾਰਾ ਵਡਾਲਾ ਸੰਧਵਾਂ ਦੀ ਆਵਾਮ, ਅਗਰ ਤੁਹਾਨੂੰ ਕਿਸੇ ਵੋਟ ਦੀ ਜ਼ਰੂਰਤ ਹੈ ਤੇ, ਅਗਰ ਨਹੀਂ ਤੇ ਚਲੋ ਕੋਈ ਗੱਲ ਨਹੀਂ, ਅਗਰ ਵੋਟ ਕਿਸੇ ਨਾਲ ਲੈਣਾ ਹੈ ਤੇ ਇਹੋ ਜਿਹੇ ਐਮਪੀਏ, ਇਹੋ ਜਿਹੇ ਜਿਹੜੇ ਤੁਹਾਡੇ ਇੱਥੇ ਥੱਲੇ ਜਿਹੜੇ ਬੰਦੇ ਕੰਮ ਕਰਦੇ ਨੇ, ਖੁਦਾਰਾ ਇਹਨਾਂ ਦੇ ਉੱਤੇ ਨਜ਼ਰ ਰੱਖੀ ਜਾਏ। ਜੇ ਅਗਰ ਨਹੀਂ ਤੇ ਫਿਰ ਅੱਲਾ ਦੀ ਸਪੁਰਦ, ਅਸੀਂ ਤੇ ਫਿਰ ਹੈ ਹੀ ਆ ਇੱਥੇ, ਜਿਵੇਂ ਜ਼ਲੀਲ ਹੁੰਦਾ ਪਿਆ। ਤਕਰੀਬਨ ਇੱਕ ਮਹੀਨਾ ਹੋ ਗਿਆ ਜੇ, ਅੱਲਾ ਦੀ ਸਪੁਰਦ ਹੋ ਗਿਆ ਸਾਰਾ ਕੰਮ ਹੀ। ਕੋਈ ਇਹਦੇ ਵਿੱਚ ਕੋਈ ਪੁਰਸਾਨੇ ਹਾਲ ਨਹੀਂ ਸਾਡਾ। ਰੋਡ ਦੇ ਸਮਝੋ ਕਿ ਸਾਡਾ ਜਿਹੜਾ ਲੈਵਲ ਹੈ ਨਾ, ਵਡਾਲਾ ਸੰਧਵਾਂ ਬੱਸ ਸਟਾਪ ਤੇ ਜਿੱਥੇ ਅਸੀਂ ਹੁਣ ਖਲੋਤੇ ਹਾਂ ਪੁਲੀ ਦੇ ਉੱਤੇ, 3.5 ਫੁੱਟ ਦਾ ਡਿਫਰੈਂਟ ਹੈ। 3.5 ਫੁੱਟ ਜਿਹੜਾ ਕਿ ਮੇਨ ਆਉਣੀ, ਲੋਡਰ ਗੱਡੀ ਆਉਣੀ, ਉਹ ਇੱਥੇ ਸਮਝੋ ਕਿ ਜ਼ਿਆਦਾ ਤੋਂ ਜ਼ਿਆਦਾ ਇੱਕ ਮਹੀਨੇ ਬਾਅਦ ਅੱਲਾ ਦੀ ਸਪੁਰਦ ਹੋ ਜਾਣਾ ਇਹਨੇ।
ਤੇ ਗੱਲ ਇਹ ਵੇ ਕਿ ਇਹਨੂੰ ਇੰਜੀਨੀਅਰਿੰਗ, ਫੇਰ ਉਹੀ ਇੰਜੀਨੀਅਰ ਦੀ ਗੱਲ ਆ ਜਾਂਦੀ। ਅਗਰ ਇੰਜੀਨੀਅਰ ਕੋਈ ਕਾਬਲ ਹੁੰਦਾ, ਕੋਈ ਠੇਕੇਦਾਰ ਬੰਦੇ ਦਾ ਪੁੱਤਰ ਹੁੰਦਾ, ਤੇ ਇਹ ਜਿਹੜਾ ਸੀ ਨਾ ਇੱਕ ਕਿਸੇ ਸੂਰਤ ਵੀ ਇਹਨੂੰ 3.5 ਫੁੱਟ ਉੱਚੀ ਨਹੀਂ ਕਰ ਸਕਦਾ। ਤੇ ਬਰਾਏ ਮਿਹਰਬਾਨੀ ਅਗਰ ਤੁਸੀਂ ਇਹ ਸਾਨੂੰ ਇਹ ਜਿਹੜੀ ਤੁਸੀਂ ਵੀਡੀਓ ਬਣਾ ਰਹੇ ਹੋ, ਇਹਨੂੰ ਚਲਾਓ ਔਰ ਇਹਨੂੰ ਉੱਤੋਂ ਉੱਤੋਂ ਇਹ ਜਿਹੜੇ ਸਾਡੇ ਅੱਛੇ ਅਹੁਦੇਦਾਰਾਂ ਨੇ, ਉਹਨਾਂ ਤੱਕ ਪਹੁੰਚਾਓ, ਮਿਹਰਬਾਨੀ। ਇਹ ਤੁਸੀਂ ਚੈੱਕ ਕਰੋ, ਸਾਡਾ ਨਾਲ ਮੁਹੱਲਾ ਹੈ, ਕਮੋ ਬੇਸ਼ 400 ਤੋਂ 500 ਏਕੜ ਘਰ ਦਾ ਇਹ ਮੁਹੱਲਾ ਹੈ। 400-500 ਜਿਹੜਾ ਘਰ ਦਾ ਹੈ, ਇਹਦਾ ਸਾਰਾ ਪਾਣੀ ਥੱਲੇ ਇੱਥੇ ਹੀ ਰਹਿਣਾ। ਯਾਨੀ ਇਹ ਤੁਸੀਂ ਚੈੱਕ ਕਰ ਲਵੋ ਕੈਮਰੇ ਦੇ ਨਾਲ, ਇਹ ਉਹਦੇ ਨਾਲੋਂ ਕੋਈ 2 ਫੁੱਟ ਉੱਚੀ ਹੈ। ਇਹਨੂੰ ਬਣਾਉਣਾ ਕਿਸੇ ਨਹੀਂ। ਇਹ ਪਾਣੀ ਫੇਰ ਸਾਡਾ ਜਿਹੜਾ ਘਰਾਂ ਦੇ ਵਿੱਚ ਹੀ ਜਾਣਾ। ਇਹ ਘਰਾਂ ਤੋਂ ਹੁੰਦਿਆਂ, ਯਾਨੀ ਇਸ ਪੁਲੀ ਦਾ ਸਾਨੂੰ ਨੁਕਸਾਨ ਹੈ, ਫਾਇਦਾ ਕੋਈ ਨਹੀਂ। ਅੱਗੇ ਜਿਹੜਾ ਹੈ, ਅੱਗੇ ਫੇਰ ਸਾਡਾ ਵੇਖੋ ਤੁਸੀਂ, ਇਹਦਾ ਡਿਫਰੈਂਟ ਆਪ ਹੀ ਖੁਦ ਹੀ ਚੈੱਕ ਕਰ ਲਓ ਤੁਸੀਂ, ਮਾਸ਼ਾਅੱਲਾ ਸਮਝਦਾਰ ਆਦਮੀ ਹੋ। ਇਹਦਾ ਵੇਖੋ, ਉਹਦੇ ਨਾਲੋਂ ਫੇਰ ਇਹਦੇ ਨਾਲੋਂ ਕਮ ਸੇ ਕਮ 1 ਫੁੱਟ ਉੱਚਾ ਹੈ, ਜਿਹੜੀ ਪੁਲੀ ਹੈ ਸਾਡੀ। ਇਹ ਪਾਣੀ ਸਾਡਾ ਕਿਹੜੇ ਪਾਸੇ ਨਿਕਲੇਗਾ? ਅੱਗੇ ਜਾ ਕੇ ਨੀਵਾਂ ਹੋ ਗਿਆ। ਇਹ ਵੇਖੋ, ਅੱਗੇ ਨਾਲਾ ਨੀਵਾਂ ਹੋ ਗਿਆ, ਪੁਲੀ ਉੱਚੀ ਹੋ ਗਈ ਹੈ। ਇਹ ਤੁਸੀਂ ਇਹ ਵੇਖੋ ਸਾਡਾ ਇਹ ਕਿਵੇਂ ਸਾਡਾ ਪਾਣੀ ਅੱਗੇ ਜਾਏਗਾ। ਇਹ ਵੇਖੋ, 1 ਫੁੱਟ ਦੇ ਪਾਈਪ ਦੇ ਵਿੱਚ ਦੱਸੋ ਤੁਸੀਂ ਸਾਡਾ ਕਿਵੇਂ ਨਿਕਾਸ ਹੋਏਗਾ? ਇਹ ਤੁਸੀਂ ਵੇਖੋ ਨਾ, ਕਿੰਨੀ ਉੱਚੀ ਹੈ ਪੁਲੀ ਤੇ ਕਿੰਨਾ ਜਿਹੜਾ ਅੱਗੋਂ ਜਾ ਕੇ ਉਹ ਸਾਡਾ ਪਾਈਪ ਉੱਚਾ ਹੋ ਗਿਆ ਤੇ ਇੱਥੇ ਜਿਹੜਾ ਪਾਣੀ ਫੇਰ ਸਾਡਾ ਵਾਪਸੀ ਹੈ। ਤੇ ਵਾਪਸੀ ਜਦੋਂ ਜਾਣਾ 400 ਤੋਂ 500 ਘਰ ਨੂੰ, ਉਹਨਾਂ ਸਮਝੋ ਕਿ ਉਹਨਾਂ ਦੀ ਨਿਕਾਸੀ ਕੋਈ ਨਹੀਂ। ਬਰਾਏ ਮਿਹਰਬਾਨੀ ਇਹ ਜਿਹੜਾ ਨਾ ਇਹਨੂੰ ਤੁਸੀਂ ਬਿਹਤਰੀਨ ਤਰੀਕੇ ਨਾਲ ਇਹਨੂੰ ਕਵਰ ਕਰਕੇ ਤੇ ਜ਼ਰਾ ਕੋ ਸਾਡੇ ਉੱਪਰ ਤੇ ਜਿਹੜਾ ਵਜ਼ੀਰ ਆਲਾ ਤੱਕ, ਕਮ ਅਜ਼ ਕਮ ਵਜ਼ੀਰ ਆਲਾ ਤੱਕ ਜ਼ਰੂਰ ਪਹੁੰਚੇ।
ਉਹ ਸਾਡਾ ਘਰ ਦੇਖ ਲਓ ਨਾ ਜੀ, ਉਹ ਨੀਵਾਂ ਹੈ ਤੇ ਇਹ ਪੁਲੀ ਜਿਹੜੀ ਉਹ ਕਾਫੀ ਉਹਦੇ ਨਾਲ ਉੱਚੀ ਹੋ ਗਈ ਹੈ ਤੇ ਇਹਦਾ ਕੋਈ ਹੱਲ ਕੀਤਾ ਜਾਏ, ਮਿਹਰਬਾਨੀ ਹੈ। ਹਾਂ, ਸਾਡਾ ਪਾਣੀ ਜਿਹੜਾ ਉਹ ਇਸ ਤਰ੍ਹਾਂ ਤੇ ਇਹਦੇ ਵਿੱਚ ਨਹੀਂ ਆਣ ਲੱਗਾ, ਕਿਉਂਕਿ ਪਹਿਲੇ ਨਾਲਾ ਬਣਿਆ, ਇਹਦੀ ਸਲੋਪ ਵੀ ਉਹ ਸਾਈਡ ਤੇ ਹੀ ਹੈ ਤੇ ਪਾਣੀ ਸਾਰਾ ਉਧਰ ਜਾਣ ਡਿਆ ਹੈ। ਤੇ ਇਹਦਾ ਹੱਲ ਇਹ ਕੀਤਾ ਜਾਏ ਕਿ ਪਾਣੀ ਜਿਹੜਾ ਉਹ ਇਹਦੇ ਵਿੱਚ ਸਾਰਾ ਆਏ ਸਾਡੇ ਘਰ ਦਾ, ਸਾਡਾ ਘਰ ਦਾ ਨੁਕਸਾਨ ਨਾ ਹੋਏ। ਪੂਰੇ ਮਹੱਲੇ ਦਾ ਪਾਣੀ ਸਾਡਾ ਅੱਜ ਸਾਡੇ ਘਰ ਵਾਲੀ ਸਾਈਡ ਤੇ ਸਾਰਾ ਆ ਕੇ ਸਾਡੇ ਘਰ ਦੇ ਅੱਗੋਂ ਨਿਕਲਦਾ ਪਿਆ ਤੇ ਸਾਰੇ ਸਾਨੂੰ ਆ ਕੇ ਗਾਲਾਂ ਵੀ ਕੱਢਦੇ, ਰੋਡ ਤੋਂ ਲੰਘਦੇ ਵੀ ਗਾਲਾਂ ਕੱਢਦੇ ਨੇ ਤੇ ਗੱਲਾਂ ਵੀ ਕਰਕੇ ਜਾਂਦੇ ਨੇ ਜੀ ਇਹ ਪਾਣੀ ਬੰਦ ਕਰੋ, ਬੰਦ। ਅਸੀਂ ਬੰਦ ਕਰਦੇ ਜੀ, ਸਾਰਾ ਪਾਣੀ ਸਾਡੇ ਘਰ ਦੇ ਅੰਦਰ ਚਲਾ ਜਾਏਗਾ।
ਇਹ ਪੁਲੀ ਹੈ, ਸਾਡੇ ਵੋਟਾਂ ਤੋਂ ਹਟ ਕੇ ਅਗਰ ਅਸੀਂ ਕਿਸੇ ਨੂੰ ਵੋਟ ਦਿੰਦੇ ਆਂ ਜਾਂ ਨਹੀਂ ਦਿੰਦੇ, ਕਿਸੇ ਨੂੰ ਜ਼ਰੂਰਤ ਹੈ ਜਾਂ ਨਹੀਂ, ਇਹ ਅਸਾਂ ਕੰਮ ਇੰਜ ਕੀਤਾ ਜਿਵੇਂ ਘਰ ਦੀ ਛੱਤ ਪੁੱਟ ਕੇ ਅਸੀਂ ਬਹਿ ਰਹੇ ਆਂ ਜੀ, ਮਰਜ਼ੀ ਨਾਲ ਬਣਾਵਾਂਗੇ। ਇਹ ਸਾਡਾ ਰੋਡ ਹੈ, ਕੋਈ ਮਰੀਜ਼ ਆ ਰਿਹਾ, ਕੋਈ ਮੁਸਾਫਰ ਆ ਰਿਹਾ, ਕੋਈ ਪਹਿਲੀ ਵਾਰੀ ਆ ਰਿਹਾ। ਇਸ ਪਾਸੇ ਟਾਊਨ ਦੇ ਵਿੱਚੋਂ ਦੀ ਰਾਹਾਂ ਨੇ ਲੋਕਾਂ ਦੀਆਂ, ਰਾਹ ਪੁੱਟ ਘੱਤੇ ਨੇ, ਨੀਹਾਂ ਸੁੱਟ ਛੱਡੇ ਨੇ ਵੱਡੀਆਂ ਬੱਸਾਂ ਵਾਲੇ। ਆਏ ਦਿਨ ਕੋਈ ਨਾ ਕੋਈ ਟਰੱਕ ਉਲਟਿਆ ਹੁੰਦਾ ਹੈ। ਉਹ ਟਰੱਕ ਵਾਲੇ ਫਸ ਜਾਂਦੇ ਨੇ ਵਿਚਾਰੇ, ਕ੍ਰੇਨ ਵਾਲਿਆਂ ਨੂੰ 20-20, 50-50 ਹਜ਼ਾਰ ਰੁਪਈਆ ਦੇ ਕੇ ਆਪਣੇ ਟਰੱਕ ਕਢਾਉਂਦੇ ਨੇ। ਉਹ ਅਜ਼ਾਬ ਕਿਹਦੇ ਤੇ ਪੈਣ ਡਿਆ? ਆ ਜਾ ਕੇ ਬਦਨਾਮ ਸਾਡਾ ਇਲਾਕਾ ਹੀ ਹੋਣ ਡਿਆ। ਵਿਚਲਾ ਰੋਡ ਹੈ, ਤ੍ਰੈ ਪੁਲੀਆਂ ਟੁੱਟ ਗਈਆਂ ਨੇ, ਇੱਧਰ ਦਾ ਵਿਚਲਾ ਟਾਊਨ ਵਾਲਾ ਰਸਤਾ ਸਾਰਾ ਤੋੜ ਛੱਡਿਆ। ਨੁਕਸਾਨ ਤੇ ਸਾਡੇ ਵਡਾਲੇ ਦਾ ਹੋਣ ਡਿਆ ਨਾ। 5 ਲੱਖ ਦਾ ਸਾਨੂੰ ਫਾਇਦਾ ਦੇ ਕੇ 5 ਕਰੋੜ ਦੇ ਥੱਲੇ ਸਾਨੂੰ ਇਹਨਾਂ ਲੈ ਆਂਦਾ। ਦੂਸਰੇ ਨੰਬਰ ਤੇ ਐਸਾ ਇੰਨੀ ਕੁ ਟ੍ਰੈਫਿਕ ਜਾਮ ਹੈ, ਅਸੀਂ ਮੋਟਰਸਾਈਕਲ ਲੈ ਕੇ ਆਪਣੀ ਫੈਮਲੀਆਂ ਮਜਬੂਰੀ 'ਚ ਬੱਚਿਆਂ ਨੂੰ ਕੋਈ ਛੱਡਣ ਕੇ ਵਕਤ ਤੇ ਨਹੀਂ ਪਹੁੰਚ ਸਕ ਰਿਹਾ।
نہ کوئی ایدھر پار ਹੋ ਸਕدا، ਨਾ ਕੋਈ ਉੱਧਰ ਹੋ ਸਕਦਾ۔ ਲਿਹਾਜ਼ਾ ਮਿਹਰਬਾਨੀ ਹੈ ਕਿ ਅਗਰ ਇਹਨੂੰ ਬਣਾਉਣਾ ਹੈ, 2 ਦਿਨ ਦਾ ਕੰਮ ਹੈ, ਹਾਫ ਹਾਫ ਕਰਕੇ ਹੀ ਬਣਾਉਂਦੇ ਨੇ, ਇੱਕ ਹਫ਼ਤੇ ਦੇ ਵਿੱਚ ਇਹ ਪੁਲੀ ਤਿਆਰ ਹੋ ਸਕਦੀ ਹੈ। ਲੇਕਿਨ ਇਹਨਾਂ ਇੱਕ ਮਹੀਨਾ ਹੋ ਗਿਆ, ਉਹ ਜਦੋਂ ਕੋਈ ਕੈਮਰੇ ਵਾਲਾ ਆਉਂਦਾ ਹੈ, ਥੋੜਾ ਜਿਹਾ ਕੰਮ ਸ਼ੁਰੂ ਕਰਦੇ ਨੇ, ਉਸ ਤੋਂ ਬਾਅਦ ਉਹ ਦਾਬੜੇ ਸੁੱਟ ਕੇ ਘਰ ਤੁਰ ਜਾਂਦੇ ਨੇ। ਪੁਲੀਆਂ ਵਾਲੇ ਠੇਕੇਦਾਰ ਆਪਣੇ ਘਰ ਸੌਂ ਜਾਂਦੇ ਨੇ। ਆਵਾਮ ਇੱਥੇ ਜ਼ਲੀਲ ਹੋਣ ਡਈ ਹੈ। ਆਏ ਦਿਨ ਸਾਰੇ ਬਾਜ਼ਾਰ ਦੀਆਂ ਕੇਬਲਾਂ ਤੋੜ ਛੱਡੀਆਂ ਨੇ ਟਰੱਕਾਂ ਵਾਲਿਆਂ। ਉਹ ਗਰੀਬ ਕੀ ਕਰਨ? ਇੰਨੇ ਨੇ ਮਹਿੰਗੀ ਗੱਡੀਆਂ, ਕੋਈ ਲੋਡ ਲੈ ਕੇ ਆਣਾ, ਕੋਈ ਕਿੱਧਰ ਫਸਿਆ, ਮਜਬੂਰੀ 'ਚ ਹਰ ਉਹਨਾਂ ਨੂੰ ਗੱਡੀ ਧਿੱਕਣੀ ਪੈਂਦੀ ਹੈ। ਕੋਈ ਮਰੀਜ਼ ਹੈ ਜਾਂ ਕਿਸੇ ਦਾ ਕੋਈ ਉਂਝ ਕੋਈ ਕੇਸ ਮਜਬੂਰੀ ਨਾਲ ਹਸਪੀਟਲ ਜਾਂਦੇ ਨੇ ਲੋਕ, ਇੱਥੇ 2-2 ਘੰਟੇ ਆਪਣੇ ਮਰੀਜ਼ਾਂ ਨੂੰ ਲੈ ਕੇ ਨਾ ਬਾਜ਼ਾਰਾਂ ਦੇ ਵਿੱਚ ਵਿਚਾਰੇ ਜ਼ਲੀਲ ਹੁੰਦੇ ਨੇ। ਅੱਗੋਂ ਗੱਡੀ ਜਾ ਰਹੀ ਹੁੰਦੀ, ਫਿਰ ਉਧਰੋਂ ਆ ਜਾਂਦੀ ਹੈ, ਰਾਹ ਲੱਭਦਾ ਨਹੀਂ ਜਾਣ ਵਾਸਤੇ। ਬੰਦੇ ਬਹੁਤ ਪਰੇਸ਼ਾਨ ਨੇ ਵਡਾਲੇ ਦੇ ਵਿੱਚ।
ਇਹ ਮਸਲਾ ਕਿ ਇੱਕ ਸਾਰੇ ਕਿ ਸਾਡੇ ਤੇ ਅੰਦਰ ਪਾਣੀ, ਸਾਡੇ ਮਕਾਨ ਦਾ ਇੰਨਾ ਨੁਕਸਾਨ ਹੈ, ਅਸੀਂ ਮਤਲਬ ਬੜੇ ਪਰੇਸ਼ਾਨ। ਦੂਜਾ ਹੈ ਕਿ ਆਮ ਦੁਨੀਆ ਹੈ ਪਾਣੀ ਤੋਂ ਇੱਕ ਮਸਾਲੇ ਬੜੀ ਪਰੇਸ਼ਾਨ, ਸਾਰਾ ਰਾਹ ਗੰਦ ਪਿਆ ਹੈ। ਲੋਕ ਮਤਲਬ ਇੱਥੇ ਵਾਪਸ ਜਾਂਦੇ ਨੇ, ਖੱਜਲ ਹੁੰਦੇ ਨੇ, ਜ਼ਲੀਲ ਹੁੰਦੇ ਨੇ। ਹੈਂ ਜੀ, ਇਸ ਵਾਸਤੇ ਇਹਦਾ ਕੋਈ ਹੱਲ ਕਰਨਾ ਚਾਹੀਦਾ। ਕੌਣ ਕਰੇਗਾ? ਕਿਹਨੂੰ ਆਖੀਏ ਜਾ ਕੇ? ਹੈਂ ਜੀ, ਇਹਦਾ ਕੋਈ ਮਾਂ ਪਿਓ ਬਣੇ ਕੋਈ? ਮਤਲਬ ਜਦੋਂ ਵੋਟ ਲੈਣ ਦਾ ਟਾਈਮ ਆਉਂਦਾ, ਉਦੋਂ ਤਾਂ ਸਾਰੇ ਆ ਜਾਂਦੇ ਨੇ, ਬਾਬਾ ਜੀ ਸੁਣਾਓ, ਬਾਬਾ ਜੀ ਆਓ ਤੇ ਆਓ, ਤੇ ਜਦੋਂ ਬਾਬੇ ਦੇ ਗਲ ਮੁਸੀਬਤ ਪਈ ਹੈ ਤੇ ਉਹ ਪੁੱਛਦਾ ਹੀ ਨਹੀਂ। ਨਾ ਜਦੋਂ ਬਾਣੀ ਉੱਚੀ ਗਈ ਹੈ ਤੇ ਹੁਣ ਅਸੀਂ ਮਿਸਾਲ ਕੀ ਕਹਿ ਸਕਦੇ ਹਾਂ? ਸਾਨੂੰ ਇਹਦਾ ਹੱਲ ਤੇ ਕੋਈ ਨਹੀਂ ਨਜ਼ਰ ਆਉਂਦਾ। ਇਹ ਤਾਂ ਸਾਰੇ ਜਣੇ ਤੁਸੀਂ ਹੱਲ ਕਰਨਾ, ਹੁਣ ਤਾਂ ਅਸੀਂ ਤੇ ਤੁਹਾਡੇ ਅੱਗੇ ਹੀ ਤਰਲਾ ਕਰਨਾ।
ਅੱਜ ਤੱਕ ਇਹੋ ਜਿਹਾ ਠੇਕੇਦਾਰ ਨਹੀਂ ਵੇਖਿਆ ਕਿ ਆਪਣੀ ਮਰਜ਼ੀ ਨਾਲ, ਜਿਵੇਂ ਕਿ ਆਮ ਜ਼ਮੀਨ ਦਾ ਨਾਲਾ ਬਣਾ ਕੇ ਖੋਦ ਕੇ ਸਾਰੀ ਟ੍ਰੈਫਿਕ ਜਾਮ ਹੈ। ਹਾਲਾਂਕਿ ਮੇਨ ਰੋਡ ਹੈ, ਉਹਦਾ ਅੱਧਾ ਹਿੱਸਾ ਉਹਨੂੰ ਚਾਹੀਦਾ ਸੀ ਪਹਿਲਾਂ ਬਣਾਉਣਾ, ਉਹ ਖੋਲਦਾ ਤੇ ਅੱਗੋਂ ਦੂਜਾ ਬਣਾਉਂਦਾ। ਇਹਨੇ ਇੱਕੋ ਵਾਰੀ ਉਹ ਲਾਈਨ ਪੁੱਟ ਛੱਡੀ ਏ, ਸਾਰੀ ਟ੍ਰੈਫਿਕ ਜਾਮ। ਤੇ ਇੰਨੀ ਕੁ ਟ੍ਰੈਫਿਕ ਹੈਵੀ ਇੱਥੋਂ ਲੰਘਦੀ ਹੈ ਜਿਹੜੀ ਕਿ ਰਸਤੇ 'ਚ ਤਾਰਾਂ ਟੁੱਟ ਟੁੱਟ ਕੇ, ਹੁਣ ਵਾਪਡਾ ਵਾਲੇ ਵੀ ਸਾਡੀ ਗੱਲ ਨਹੀਂ ਸੁਣਦੇ ਕਿ ਅਸੀਂ 15 ਦਿਨ ਤੋਂ ਅਸੀਂ ਕਿਹਦੀ ਕਿਹਦੀ ਤਾਰਾਂ ਜੋੜੀਏ। ਤੇ ਟ੍ਰੈਫਿਕ ਜਿਹੜੀ ਪਹਿਲੀ ਸੜਕਾਂ ਬਣੀਆਂ ਨੇ, ਉਹ ਵੀ ਟੁੱਟ ਗਈਆਂ ਨੇ। ਮੈਂ ਤੁਹਾਨੂੰ ਮੌਕੇ ਤੇ ਵਖਾਨਾ ਕਿ ਨਾਲਾ ਬਣਿਆ ਕੋਈ 5 ਸਾਲ ਹੋਏ ਨੇ ਇਹਦੇ, ਉਹ ਵੀ ਨਾਲਾ ਟੁੱਟ ਗਿਆ। ਤੇ ਇਹ ਖੁਦਾ ਕਰਕੇ ਇਹ ਸਪੈਸੀਫਿਕੇਸ਼ਨ ਦੇ ਮੁਤਾਬਕ ਇਹਨੂੰ ਇੰਜੀਨੀਅਰ ਹੁੰਦਾ, ਉਹ ਆ ਕੇ ਇਹਨੂੰ ਬਣਾਉਂਦਾ। ਪੁਲੀ ਦਾ ਕੋਈ ਨਹੀਂ, ਪੁਲੀ ਬਣਦੀ, ਲੇਕਿਨ ਉਹਦਾ ਤਰੀਕਾਕਾਰ ਇੰਨਾ ਕੁ ਗਲਤ ਹੈ ਕਿ ਜਿਵੇਂ ਕਿ ਜਾਹਿਲ ਆਦਮੀ ਲੱਗਾ ਹੈ ਕਿ ਸਾਰੀ ਇੱਕੋ ਵਾਰੀ ਪੁੱਟ ਦਿੱਤੀ ਹੈ। ਉਹਨੂੰ ਦੋ ਪੋਰਸ਼ਨਾਂ 'ਚ ਕਰਦਾ ਤੇ ਕੋਈ ਐਡਾ ਰੌਲਾ ਨਹੀਂ ਸੀ ਪੈਣਾ। ਤੇ ਬਸ ਮੈਂ ਇੰਨਾ ਹੀ ਕਹਿਣਾ ਕਿ ਜਨਾਬ, ਮਹਿਕਮਾ ਵੀ ਸੁੱਤਾ ਹੈ, ਮਹਿਕਮੇ ਕੋਲ ਹੋਰ ਅਫਸਰ ਕੋਈ ਨਹੀਂ ਜਿਹੜੇ ਨਾਲ ਕੇ ਵੇਖਣ। ਕੋਈ ਬੰਦਾ ਇੰਜੀਨੀਅਰ ਨਹੀਂ ਆਇਆ। ਮੈਂ ਹਰ ਰੋਜ਼ ਵੇਖਦਾ ਰਿਹਾ, ਆ ਕੇ ਮੈਨੂੰ ਦੱਸਣ ਕਿ ਮੈਂ ਕੋਲ ਕੋਲ ਕੇ ਸਰੀਆ ਪਵਾਇਆ ਹੈ। ਇੱਕ ਦੋ ਬਾਜ਼ੀਗਰ ਰੱਖੇ ਸਨ, ਉਹੀ ਪਏ ਬਣਾਉਂਦੇ ਨੇ। ਡਾਕਟਰ ਸਾਹਿਬ, ਅਸੀਂ ਇਸ ਗੱਲ ਤੋਂ ਤੁਹਾਨੂੰ ਤਕਲੀਫ ਦਿੱਤੀ ਕਿ ਸਾਡੇ ਪਿੰਡ ਦਾ ਹਾਲ ਤੇ ਵੇਖੋ।
ਲੋ ਜੀ ਸਾਹਿਬੋ, ਅਸਾਂ ਤੁਹਾਨੂੰ ਮੌਜ਼ਾ ਵਡਾਲਾ ਸੰਧੂਆਂ ਦੀ ਸੈਰ ਕਰਵਾਈ।
ایتھوں دے وسنیکاں دا جیہڑا سب توں وڈا مسئلہ اے، اوہدے بارے تہانوں جانکاری دتی۔ اسیں تہانوں کجھ دوستاں دے نال وی ملوایا، اوہناں تہانوں اپنی زبانی وی دسیا کہ ایتھوں دی مخلوق کس قدر پریشان اے پنڈ دے وچ زیرِ تعمیر اے جیہڑی پلی اے، ایہدی وجہ توں۔ اسیں فیر تہاڈی خدمت دے وچ عرض کرنے آں کہ اسیں وزیر اعلیٰ پنجاب محترمہ مریم نواز شریف دے ترقیاتی کماں نوں تہہ دل توں سراہنے آں۔ کم ہونے چاہیدے نیں ترقیاتی، عوام دی سہولیات دے، لیکن اوہناں دا انداز ٹھیک ہونا چاہیدا اے۔ اس انداز وچ کم نہیں ہونے چاہیدے کہ سارا ای پبلک جیہڑی اوہ پریشان ہو جائے۔ کی اے جی کہ اک پلی بن رہی اے، ہزارہا دیہات ایتھے آلے دوالے وسدے نیں، جنہاں دا رابطہ ای آپس دے وچ منقطع ہویا ہویا اے۔ اک مین شاہراہ دے اتے کھڈا مار کے اک پلی زیرِ تعمیر اے اور اوہ کچھوے دی چال، تہاڈی خدمت وچ عرض کیتا کہ ایڈی سلولی اوہنوں بنایا جا رہیا اے۔ جیہڑا ٹھیکیدار اے، اوہنے کروڑاں دا ٹھیکہ لیا ہونا اے، مین شاہراہ دے اتے اوہ بنا رہیا پلی، تے اوہدا کم نہیں کہ پنج ست مستری لا کے ایہنوں دن رات لا کے جلدی توں جلدی مکمل کرے تاکہ عوام پریشان نہ ہون۔ بہرحال، اساں عوام دی آواز وزیر اعلیٰ پنجاب اور تمام متعلقہ حکام تک پہنچا دتی اے، اس آس دے نال کہ ساڈے حکمران عوام دی کجھ عزت توقیر جیہڑی اے اپنے ذہن دے وچ سمجھن گے اور عوام دی سہولت اور آسانی دے واسطے فوری اقدامات کرن گے۔ ایہدے نال ای لواں گے تہاڈے توں اجازت۔ لے او ਯਾਰ ਹਵਾਲੇ ਰੱਬ ਦੇ ਤੇ ਮੇਲੇ ਚਾਰ ਦਿਨਾਂ ਦੇ। ਉਸ ਦਿਨ ਈਦ ਮੁਬਾਰਕ ਹੋਸੀ ਜਿਸ ਦਿਨ ਫੇਰ ਮਿਲਾਂਗੇ। ਰੱਬ ਰਾਖਾ ਤੇ ਅੱਲਾ ਬੇਲੀ।
ਓ ਚੱਲ ਮੇਲੇ ਨੂੰ ਚੱਲੀਏ। ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚੱਲੀਏ। ਓ ਰੌਣਕ ਹੋ ਜਾਊ ਝੱਟ ਵੇ, ਚੱਲ ਮੇਲੇ ਨੂੰ ਚੱਲੀਏ। ਮੱਲਾਂ ਕੱਢ ਕੁੜਤੇ ਦੇ ਵੱਟ ਵੇ, ਚਲ ਮੇਲੇ ਨੂੰ ਚੱਲੀਏ। ਹਾਏ ਚੱਲ ਮੇਲੇ ਨੂੰ ਚੱਲੀਏ। ਓ ਚੱਲ ਮੇਲੇ ਨੂੰ ਚੱਲੀਏ।